ਵੀ ਹੁੰਦੇ ਵੀ ਤਪੋ ਰਾਜ, ਬਹੁਤ ਸਾਰਾ ਤਪ ਕਰਨ ਨਾਲ ਰਾਜ ਮਿਲਦਾ ਅਤੇ ਰਾਜੋਂ ਨਰਕ। ਅਤੇ ਜਦੋਂ ਬੰਦਾ ਰਾਜ ਕਰਦਾ ਹੈ, ਉਹਦੀ ਔਕਾਤ, ਕਹਿੰਦੇ ਜੇ ਤੁਸੀਂ ਕਿਸੇ ਬੰਦੇ ਦੀ ਸਹੀ ਔਕਾਤ ਦੇਖਣੀ, ਇਹਨਾਂ ਨੂੰ ਅਹੁਦਾ ਦੇ ਦਿਓ, ਉਹਨੂੰ ਤਾਕਤ ਦੇ ਦਿਓ, ਫਿਰ ਉਹਦੀ ਔਕਾਤ ਦੇਖੋ। ਕਹਿੰਦੇ ਕਿੱਲੇ 'ਤੇ ਬੱਝਾ ਢੱਟਾ ਵੀ ਗਊ ਹੁੰਦਾ ਅਤੇ ਛੱਡੀ ਹੋਈ ਗਊ ਵੀ ਢੱਟੇ ਵਰਗੀ ਹੁੰਦੀ ਆ। ਆਪਾਂ ਕਹਿੰਦੇ ਅਵਾਰਾ ਗਊ ਆ, ਪਾਸੇ ਹੋ ਜਾਓ। ਅਤੇ ਸੋ ਜਿਹੜਾ ਇੰਨਾ ਤਪ ਕਰਕੇ ਜਿਹੜਾ ਰਾਜ ਮਿਲਦਾ, ਰਾਜ ਮੁੜ ਕੇ ਬੰਦੇ ਨੂੰ ਅੰਨ੍ਹਾ ਕਰ ਦਿੰਦਾ ਅਤੇ ਤੈਨੂੰ ਰਾਜ ਨੇ ਅੰਨ੍ਹਾ ਕਰ ਦਿੱਤਾ, ਹੈ ਨਾ? ਉਹ ਵੀ ਰਾਤ ਨੂੰ। ਭੰਤਿਆ ਭੰਡਾ, ਮੈਨੂੰ ਕੋਈ ਸ਼ਰਮ ਨਹੀਂ ਇਹ ਗੱਲ ਕਹਿੰਦਿਆਂ, ਕਿਉਂਕਿ ਜਿੱਦਾਂ ਤੂੰ ਭੰਡਪੁਣਾ ਹੀ ਹੁਣ ਤੱਕ ਕੀਤਾ, ਹੈ ਨਾ। ਗੁੱਸਾ ਇਸ ਗੱਲ ਦਾ ਹੈ ਵੀ ਤੂੰ ਦੇਖ ਵੀ ਜਿੰਨੇ ਹੁਣ ਤੱਕ ਤੂੰ ਜੰਗਾਂ ਦਾ ਦੇਖ, ਇਤਿਹਾਸ ਦੇਖ ਪਿੱਛੇ, ਇੱਕ ਸਟੇਅ ਹੁੰਦਾ, ਕੋਈ ਸ਼ਾਮ ਦਾ ਟਾਈਮ ਹੁੰਦਾ, ਉਦੋਂ ਜਿਹੜੇ ਜੰਗਾਂ ਵਾਲੇ ਦੋਨੇ ਜਿਹੜੇ ਦੁਸ਼ਮਣ ਹੁੰਦੇ ਆਪਸ ਵਿੱਚ ਉਹ ਟਿਕ ਜਾਂਦੇ ਆ। ਉਹ ਹੁੰਦਾ ਕਿ ਹੁਣ ਰਾਤ ਹੋ ਗਈ, ਆਪਾਂ ਹਮਲਾ ਨਹੀਂ ਕਰਨਾ। ਇਹ ਜੰਗ ਦਾ ਅਸੂਲ ਹੁੰਦਾ। ਜੰਗ ਦਾ ਅਸੂਲ ਹੁੰਦਾ ਕਿ ਇਹ ਸੁੱਤੇ ਪਏ 'ਤੇ, ਔਰਤ 'ਤੇ, ਬੱਚਿਆਂ 'ਤੇ, ਇਹਨਾਂ 'ਤੇ ਕੋਈ ਹਮਲਾ ਨਹੀਂ ਕਰਨਾ। ਅਤੇ ਜਦੋਂ ਹੀ ਜੰਗਾਂ ਲੱਗਦੀਆਂ ਸੀ, ਉਦੋਂ ਰਾਤ ਨੂੰ ਆਰਾਮ ਕਰਦੇ ਸੀ। ਅਤੇ ਐਂ ਰਾਤ ਨੂੰ ਕਦੇ ਜੰਗਾਂ 'ਚ ਜਦੋਂ ਇਤਿਹਾਸ ਦੇਖੇਗਾ, ਜਿਹੜਾ ਰਾਤ ਦਾ ਸਮਾਂ ਹੁੰਦਾ ਸੀ, ਜਦੋਂ ਮਤਲਬ ਦ- ਆਪੋ ਆਪਣੀਆਂ ਸਾਈਡਾਂ 'ਤੇ ਚਲੇ ਜਾਂਦੇ ਸੀ, ਜੋ ਵੀ ਦੁਸ਼ਮਣ ਪਾਰਟੀਆਂ ਹੁੰਦੀਆਂ ਸੀ, ਫਿਰ ਉਹ ਰਾਤ ਨੂੰ ਇੱਦਾਂ ਨਹੀਂ ਕਰਦੇ ਸੀਗੇ। ਮਤਲਬ ਕੋਈ ਸਮਾਂ ਹੁੰਦਾ ਸੀ ਵੀ ਸੁਬਾਹ ਉਹਨਾਂ ਨੇ ਧੱਕਾ ਕਰ ਦਿੱਤਾ, ਹੈ ਨਾ। ਅਤੇ ਪਰ ਥੂ ਆ ਤੇਰੇ 'ਤੇ। ਅਤੇ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਭਈ ਮੈਂ ਤੈਨੂੰ ਵੋਟ ਨਹੀਂ ਪਾਈ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿਉਂਕਿ ਸਾਨੂੰ ਜਿੱਦਾਂ ਵੀਰਦੀਪ ਸਿੰਘ ਨੇ ਕਹਿ ਹੀ ਦਿੱਤਾ ਸੀਗਾ ਵੀ ਇਹ ਜਿਹੜਾ ਬੰਦਾ ਇਹ ਦੂਸਰਾ ਵੀ ਭਾਜਪਾ ਬੀ ਪਾਰਟੀ ਆ, ਪਰ ਫਿਰ ਵੀ ਮੈਂ ਇੱਥੇ ਭਾਜਪਾ ਦੀ ਸਪੋਰਟ ਤਾਂ ਨਹੀਂ ਕਰਦੀ, ਪਰ ਮੈਂ ਦੇਖਿਆ ਕਿ ਭਾਜਪਾ ਦਾ ਜਿਹੜਾ ਸੀਗਾ, ਭਾਵੇਂ ਸੈਂਟਰ ਗੌਰਮੈਂਟ ਸਾਡੇ ਉਲਟ ਸੀ, ਪਰ ਜਿਹੜੇ ਪੰਜਾਬ ਦੇ ਸਾਡੇ ਭਾਜਪਾ ਵਾਲੇ ਬਹੁਤ ਸਾਰੇ ਤਾਂ ਨਹੀਂ ਮੈਂ ਕਹਿ ਸਕਦੀ ਕਿ ਕਾਫੀ ਜਿਹੜੇ ਲੀਡਰ ਸੀਗੇ, ਉਹਨਾਂ ਨੇ ਕਿਸਾਨਾਂ ਦੀ ਸਪੋਰਟ ਵਧੀਆ ਤਰੀਕੇ ਨਾਲ ਕੀਤੀ। ਜੇ ਸਪੋਰਟ ਨਹੀਂ ਕੀਤੀ ਤਾਂ ਉਹਨਾਂ ਨੇ ਵਿਰੋਧ ਵੀ ਨਹੀਂ ਕੀਤਾ। ਅਤੇ ਦੂਸਰੀ ਗੱਲ, ਜਿਹੜੀ ਖਾਕੀ ਹੈਗੀ ਆ, ਉਹ ਕਦੇ ਵੀ ਪੰਜਾਬ ਦੇ ਹੱਕ 'ਚ ਨਹੀਂ ਭੁਗਤੀ। ਮਨਦੀਪ ਸਿੰਘ ਸਿੱਧੂ ਜੀ ਬਾਰੇ ਮੈਂ ਕਹਾਂ ਭਾਵੇਂ ਕਿ ਚਲੋ ਅਸੀਂ ਉੱਦਾਂ ਵੀ ਪਰਸਨਲੀ ਵੀ ਆਪਾਂ ਇੱਕ ਦੂਸਰੇ ਨੂੰ ਜਿਵੇਂ ਸੋਸ਼ਲ ਮੀਡੀਆ ਰਾਹੀਂ ਜਾਣਦੇ ਹਾਂ, ਹੈ ਨਾ, ਪਰ ਮੈਨੂੰ ਲੱਗਦਾ ਕਿ ਇੱਥੇ ਮਨਦੀਪ ਸਿੰਘ ਸਿੱਧੂ ਜੀ ਨੂੰ ਸਟੈਂਡ ਲੈਣਾ ਚਾਹੀਦਾ ਸੀ, ਉਹਨਾਂ ਨੂੰ ਕਹਿਣਾ ਚਾਹੀਦਾ ਸੀ, ਭਗਵੰਤ ਮਾਨ ਨੂੰ ਮੱਤ ਦੇਣੀ ਚਾਹੀਦੀ ਸੀ, ਕਿਉਂਕਿ ਭਗਵੰਤ ਮਾਨ ਇੱਕ ਆਮ ਜਿੱਦਾਂ ਕਹਿੰਦੇ ਆ ਵੀ ਉਹ ਭੰਡ ਦੇ ਅਹੁਦੇ ਤੋਂ ਸਿੱਧਾ ਸੀ ਐਮ ਤੱਕ ਪਹੁੰਚ ਗਿਆ, ਹੈ ਨਾ। ਉਹਨੂੰ ਪਤਾ ਨਹੀਂ ਕਾਨੂੰਨ ਕੀ ਹੈ, ਕੀ ਦੁਨੀਆਂਦਾਰੀ ਹੈ, ਹੈ ਨਾ। ਤਾਂ ਸਿੱਧੂ ਸਾਹਿਬ ਨੂੰ ਉਹਨੂੰ ਕਹਿਣਾ ਚਾਹੀਦਾ ਸੀ ਕਿ ਮਾਨ ਸਾਹਿਬ, ਇਹ ਕਾਨੂੰਨ ਦੇ ਬਿਲਕੁਲ ਉਲਟ ਹੈਗਾ, ਕਿਉਂਕਿ ਉਹਨਾਂ ਨੇ ਤਾਂ ਸਾਰੀਆਂ ਧਾਰਾਵਾਂ ਸਭ ਕਾਨੂੰਨ ਪੜ੍ਹੇ ਹੋਏ ਆ ਵੀ ਅਸੀਂ ਕਿੱਥੇ ਧੱਕਾ ਕਰ ਸਕਦੇ, ਕਿੱਥੇ ਨਹੀਂ ਕਰ ਸਕਦੇ। ਅਤੇ ਮੈਨੂੰ ਲੱਗਦਾ ਸੀ ਮਨਦੀਪ ਸਿੰਘ ਸਿੱਧੂ ਜੀ ਨੂੰ ਉਸ ਟਾਈਮ ਇੱਕ ਰਿਕਾਰਡ ਪੈਦਾ ਕਰ ਦੇਣਾ ਚਾਹੀਦਾ ਸੀ, ਜਦੋਂ ਉਹਨਾਂ ਨੇ ਉਹਨਾਂ ਦੀ ਅਗਵਾਈ ਵਿੱਚ ਫੋਰਸ ਨੂੰ ਭੇਜਿਆ, ਪੰਜਾਬ ਪੁਲਿਸ ਨੂੰ ਭੇਜਿਆ, ਤਾਂ ਮਨਦੀਪ ਸਿੰਘ ਸਿੱਧੂ ਜੀ ਨੂੰ ਚਾਹੀਦਾ ਸੀ ਕਿ ਉਹ ਆਪਣਾ ਰਿਜ਼ਾਈਨ ਭਗਵੰਤ ਮਾਨ ਦੇ ਮੱਥੇ 'ਤੇ ਮਾਰਦੇ ਅਤੇ ਜਿਹੜਾ ਸੀਗਾ ਵੀ ਆਪਦੀ ਇੱਜ਼ਤ ਵੀ ਖੱਟਦੇ, ਸਤਿਕਾਰ ਵੀ ਖੱਟਦੇ, ਹੈ ਨਾ। ਪੈਨਸ਼ਨ ਤਾਂ ਉਹਨਾਂ ਨੂੰ ਮਿਲ ਹੀ ਜਾਣੀ ਸੀ ਵੈਸੇ ਵੀ, ਉਹ ਰਿਟਾਇਰ ਹੋਣ ਵਾਲੇ ਹੋਣਗੇ। ਤਾਂ ਮੈਨੂੰ ਬਹੁਤ ਬੁਰਾ ਲੱਗਾ ਵੀ ਇੱਕ ਕਿਸਾਨ ਦਾ ਜਿੱਦਾਂ ਕਹਿੰਦੇ ਆ ਵੀ ਮਨਦੀਪ ਸਿੱਧੂ ਜੀ ਲਈ ਮੈਨੂੰ ਬਹੁਤ ਬੁਰਾ ਲੱਗਾ, ਜਿਨ੍ਹਾਂ ਨੂੰ ਅਸੀਂ ਇੱਦਾਂ ਦੇਖਦੇ ਹਾਂ ਕਿ ਉਹ ਹਮੇਸ਼ਾ ਧਾਰਮਿਕ ਧਰਮ ਦੇ ਵੀ ਬਹੁਤ, ਜਿਵੇਂ ਆਪਾਂ ਕਹਿੰਦੇ ਹਾਂ ਵੀ ਉਹਨਾਂ ਨੂੰ ਅਸੂਲਾਂ ਦਾ ਵੀ ਪਤਾ, ਧਰਮ ਦਾ ਵੀ, ਕਾਨੂੰਨ ਦਾ ਵੀ। ਜਿਹੜਾ ਬੰਦਾ ਭੰਡ 'ਤੇ, ਚਲੋ ਇਹ ਆ ਵੀ ਭੰਡ ਨੂੰ ਤਾਂ ਪਤਾ ਹੀ ਨਹੀਂ ਸੀ ਕਾਨੂੰਨ ਕੀ ਆ, ਅਸੂਲ ਕੀ ਆ, ਹੈ ਨਾ, ਕਿਉਂਕਿ ਉਹ ਤਾਂ ਭੰਡ ਤੋਂ ਸਿੱਧਾ ਹੀ ਜਿੱਦਾਂ ਉਹਨੂੰ ਸੀ ਐਮ ਦੀ ਚੇਅਰ ਮਿਲ ਗਈ। ਅਤੇ ਪਰ ਮਨਦੀਪ ਸਿੱਧੂ ਜੀ, ਤੁਹਾਨੂੰ ਇਹ ਨਹੀਂ ਕਰਨਾ ਚਾਹੀਦਾ ਸੀ।
ਤੁਸੀਂ ਠੋਕ ਕੇ ਉਹਨਾਂ ਨੂੰ ਕਹਿੰਦੇ ਵੀ ਨਹੀਂ, ਦੇਖੋ ਤੁਸੀਂ ਕਿਸੇ ਆਫੀਸਰ ਨੂੰ ਭੇਜੋ, ਮੈਂ ਨਹੀਂ ਜਾਊਂਗਾ, ਮੈਂ ਆਪਣੇ ਕਿਸਾਨਾਂ ਦੇ ਨਾਲ ਹਾਂ ਤੇ ਮੈਂ ਧੱਕਾ ਨਹੀਂ ਕਰੂੰਗਾ। ਕਿਉਂਕਿ ਇੱਕ ਜੇ ਕਾਨੂੰਨ ਹੀ ਆਮ ਲੋਕਾਂ ਨਾਲ ਧੱਕਾ ਕਰਦਾ ਹੈ ਤਾਂ ਫਿਰ ਦੂਸਰਿਆਂ ਜਿਹੜੇ ਹੋਰ ਕੋਈ ਹੈਗਾ ਹੈ ਨਾ, ਤੇ ਉਹ ਆਮ ਬੰਦਾ ਤਾਂ ਕਰੂਗਾ ਹੀ ਨਾ। ਜੇ ਕੋਈ ਗੈਂਗਸਟਰ ਹੈਗੇ ਆ ਜਾਂ ਅੱਤਵਾਦੀ ਹੈ ਨਾ, ਫਿਰ ਦੇਖੋ ਕਿੰਨੇ ਨੌਜਵਾਨ ਜਿਹੜੇ ਐਨਕਾਊਂਟਰ ਕਰਕੇ ਮਾਰੇ ਜਾ ਰਹੇ ਆ। ਕੀ ਅਸੀਂ ਜਾਣ ਸਕਦੇ ਹਾਂ? ਅਸੀਂ ਪੰਜਾਬੀ ਲੋਕ ਇਕੱਠੇ ਹੋਵਾਂਗੇ, ਇਹ ਨਹੀਂ ਅਸੀਂ ਕਹਿੰਦੇ ਨਹੀਂ ਇਕੱਠੇ ਹੋਵਾਂਗੇ, ਅਸੀਂ ਆਰ ਟੀ ਆਈਆਂ ਵੀ ਪਾਵਾਂਗੇ ਕਿ ਉਹਨਾਂ ਐਨਕਾਊਂਟਰ ਦੀਆਂ ਸਾਨੂੰ ਵੀਡੀਓ ਦਿਖਾਈਆਂ ਜਾਣ। ਅਸੀਂ ਚੁੱਪ ਨਹੀਂ ਹਾਂ, ਅਸੀਂ ਸਾਰਾ ਓਬਜ਼ਰਵ ਕਰ ਰਹੇ ਹਾਂ, ਸਾਰੀਆਂ ਚੀਜ਼ਾਂ ਨੂੰ ਅਸੀਂ ਦੇਖ ਰਹੇ ਹਾਂ ਵੀ ਕੀ, ਕਿੱਥੇ, ਕਿਉਂ, ਕਿਵੇਂ ਹੋ ਰਿਹਾ। ਅਸੀਂ ਸਾਰਾ, ਕੋਈ ਗੱਲ ਨਹੀਂ, ਸਰਕਾਰ ਹਮੇਸ਼ਾ ਤੁਹਾਡੀ ਨਹੀਂ ਰਹਿਣੀ। ਅਸੀਂ ਉਹਨਾਂ ਚੀਜ਼ਾਂ 'ਤੇ ਆਰ ਟੀ ਆਈਆਂ ਪਾ ਪਾ ਕੇ ਤੁਹਾਡੇ ਕੋਲੋਂ ਉਹ ਵੀਡੀਓ ਮੰਗਾਂਗੇ ਵੀ ਜਿਹੜੇ ਐਨਕਾਊਂਟਰ ਹੋ ਰਹੇ ਆ ਨੌਜਵਾਨ, ਉਹ ਦੱਸੋ ਸਾਨੂੰ ਵੀ ਕਿਹੜੀਆਂ ਉਹਨਾਂ ਦੀਆਂ ਵੀਡੀਓ ਆ, ਉਹਨਾਂ 'ਤੇ ਕਿੰਨੇ ਪਰਚੇ ਸੀ, ਕੀ ਉਹਨਾਂ ਨੇ ਕੀਤਾ। ਅੱਛਾ, ਤੁਸੀਂ ਇਹ ਦੇਖੋ ਕਿ ਤੁਸੀਂ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣੇ ਆ, ਪੀਲਾ ਪੰਜਾ ਚਲਾ ਤਾ, ਪੀਲਾ ਪੰਜਾ ਚਲਾ ਦਿੱਤਾ, ਹੈ ਨਾ। ਮੈਨੂੰ ਨਹੀਂ ਪਤਾ ਕਿ ਤੁਸੀਂ ਉਹ ਪਹਿਲਾਂ ਉਹਨਾਂ ਦੀ ਲਿਸਟ ਕਿਉਂ ਨਹੀਂ ਜਾਰੀ ਕੀਤੀ ਸੋਸ਼ਲ ਮੀਡੀਆ 'ਤੇ ਜਾਂ ਕਿਤੇ ਕੋਈ ਲਿਸਟਾਂ ਜਾਰੀ ਕੀਤੀਆਂ ਵੀ ਇਸ ਜ਼ਿਲ੍ਹੇ ਦੇ ਵਿੱਚ ਇੰਨਾ ਇੰਨਾ ਪਿੰਡਾਂ ਵਿੱਚ ਆਹ ਆਹ ਲੋਕ ਨਸ਼ੇ ਵੇਚਦੇ ਆ, ਇੰਨਾ ਇੰਨਾ ਲੋਕਾਂ 'ਤੇ ਪਰਚੇ ਆ। ਕੋਈ ਲਿਸਟ ਜਾਰੀ ਕੀਤੀ ਤੁਸੀਂ? ਤੁਹਾਨੂੰ ਚਾਹੀਦਾ ਸੀ ਕਿ ਉਹ ਪਬਲਿਕ ਕਰਦੇ ਲਿਸਟਾਂ ਨੂੰ। ਮੰਨ ਲਓ ਮੋਗਾ ਹੀ ਆ, ਜੇ ਮੋਗੇ 'ਚ ਜਿੰਨੇ ਲੋਕਾਂ 'ਤੇ ਨਸ਼ੇ ਨਸ਼ੇ ਦੇ ਡਰੱਗਸ ਦੇ ਪਰਚੇ ਸੀਗੇ, ਉਹ ਲਿਸਟ ਨੂੰ ਪਬਲਿਕ ਕੀਤਾ ਜਾਂਦਾ। ਫਿਰ ਉਹਨਾਂ ਨੂੰ ਕਿਹਾ ਜਾਂਦਾ ਵੀ ਅਸੀਂ ਕੱਲ੍ਹ ਨੂੰ ਜਾਂ ਪਰਸੋਂ ਲੋਕਾਂ ਨੂੰ ਕਹਿੰਦੇ ਵੀ ਤੁਸੀਂ ਤਮਾਸ਼ਾ ਦੇਖਿਆ ਜੇ, ਅਸੀਂ ਇਹਨਾਂ ਦੇ ਘਰ ਢਾਹਾਂਗੇ। ਤੁਸੀਂ ਬੇਵਕੂਫ ਬਣਾ ਕੇ, ਹੈ ਨਾ, ਕਿੱਥੇ ਤਾਂ ਨਸ਼ੇ ਵਾਲਿਆਂ ਨੂੰ ਰੋਕਣਾ ਸੀ, ਕਿੱਥੇ ਤੁਸੀਂ ਆਪਦੇ ਜਿੱਦਾਂ ਕਹਿੰਦੇ ਆ ਵੀ ਅੰਨਦਾਤੇ 'ਤੇ ਜਾ ਕੇ ਚੜ੍ਹ ਗਏ।